ਲੁਧਿਆਣਾ ਮੱਤੇਵਾੜੇ ਜੰਗਲਾਂ ਦੇ ਨਾਲ ਲੱਗਦੇ ਗੜੀ ਫਾਜ਼ਲ ਪਿੰਡ ਦੇ ਵਿੱਚ ਤੇਂਦੂਏ ਦੇ ਆਉਣ ਦੇ ਨਾਲ ਦਹਿਸ਼ਤ ਦਾ ਮਾਹੌਲ ਬਣ ਗਿਆ ਹੈ। ਮਿਲੀ ਜਾਣਕਾਰੀ ਦੇ ਅਨੁਸਾਰ ਇਸ ਤੇਂਦੂਏ ਨੇ ਕਈ ਡੰਗਰਾਂ ਨੂੰ ਆਪਣਾ ਸ਼ਿਕਾਰ ਬਣਾ ਲਿਆ ਹੈ ਅਤੇ ਪਿੰਡ ਵਾਲੇ ਲੋਕ ਦਹਿਸ਼ਤ ਦੇ ਮਾਰੇ ਘਰਾਂ ਦੇ ਵਿੱਚੋਂ ਬਾਹਰ ਨਹੀਂ ਨਿਕਲ ਰਹੇ ਹਨ। ਜੇਕਰ ਪਿੰਡ ਦੇ ਕਿਸੇ ਵਿਅਕਤੀ ਨੇ ਖੇਤਾਂ ਦੇ ਵਿੱਚ ਪਾਣੀ ਲਾਉਣ ਵੀ ਜਾਣਾ ਹੋਵੇ ਜਾਂ ਕਿਸੇ ਹੋਰ ਕੰਮ ਜਾਣਾ ਹੋਵੇ, ਉਹ ਡਰ ਦੇ ਮਾਰੇ ਆਪਣੇ ਘਰਾਂ ਤੋਂ ਬਾਹਰ ਨਹੀਂ ਨਿਕਲ ਰਹੇ ਹਨ। ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਪ੍ਰਸ਼ਾਸਨ ਉਹਨਾਂ ਦੀ ਕੋਈ ਸਾਰ ਨਹੀਂ ਲੈ ਰਿਹਾ ਤੇ ਇਸ ਜੰਗਲਾਂ ਦੇ ਵਿੱਚੋਂ ਆਏ ਚਾਰ ਤੇਂਦੂਆਂ ਦੇ ਵੱਲੋਂ ਨਾਲ ਲੱਗਦੇ ਹੋਰ ਪਿੰਡਾਂ ਦੇ ਵਿੱਚ ਵੀ ਦਹਿਸ਼ਤ ਦਾ ਮਾਹੌਲ ਬਣਾਇਆ ਹੋਇਆ ਹੈ। ਇਸ ਮੌਕੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਅਤੇ ਸਾਬਕਾ ਮੰਤਰੀ ਸ਼ਰਨਜੀਤ ਸਿੰਘ ਢਿੱਲੋਂ ਵੀ ਮੌਕੇ ਤੇ ਪਹੁੰਚੇ। ਉਹਨਾਂ ਦਾ ਕਹਿਣਾ ਹੈ ਕਿ ਇਹਨਾਂ ਤੇਂਦੂਆਂ ਦੇ ਨਾਲ ਪਿੰਡਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। ਇਸ ਤੋਂ ਇਲਾਵਾ ਉਹਨਾਂ ਦਾ ਹੋਰ ਕੀ ਕਹਿਣਾ ਹੈ, ਆਓ ਸੁਣਦੇ ਹਾਂ।
ਦੇਖੋ, ਗੱਲ ਇਹ ਹੈ, ਇਹ ਮੱਤੇਵਾੜੇ ਦੇ ਆਲੇ ਦੁਆਲੇ 40-50 ਪਿੰਡ ਨੇ। ਇਸ ਮੌਕੇ ਆਪਾਂ ਗੜੀ ਫਾਜ਼ਿਲ ਖੜੇ ਆ। ਜਿਹੜਾ ਜੰਗਲੀ ਜਾਨਵਰ ਹੈ ਇਹ ਤੰਦੂਆ, ਚਾਰ ਨੇ ਇਹ, ਚਾਰ ਜਾਨਵਰ ਫਿਰਦੇ ਨੇ, ਉਹਨਾਂ ਦੇ ਗਾਹਾਂ ਬੱਚੇ ਨੇ। 2.5-3 ਮਹੀਨੇ ਤੋਂ ਇੰਨੀ ਕੁ ਬੁਰੀ ਹਾਲਤ ਕੀਤੀ ਪਈ ਹੈ ਲੋਕਾਂ ਦੀ, ਲੋਕ ਘਰਾਂ ਚੋਂ ਬਾਹਰ ਨਹੀਂ ਨਿਕਲ ਰਹੇ। ਪੱਠੇ ਲੈਣ ਜਾਂਦੇ ਨੇ ਖੇਤਾਂ ਦੇ ਵਿੱਚ, ਪੱਠੇ ਲੈਣ ਲੱਗੇ ਵੀ ਤਰਸਦੇ ਨੇ। ਗਾਹਾਂ ਲੜਕੀਆਂ ਘਰਾਂ ਦੇ ਵਿੱਚ ਉਡੀਕ ਕਰਦੀਆਂ ਨੇ, ਪੱਠੇ ਲੈਣ ਗਿਆ ਸੀ ਮੇਰੇ ਪਰਿਵਾਰ ਦਾ ਮੈਂਬਰ, ਘਰੇ ਵਾਪਸ ਵੀ ਆ ਜਾਵੇ ਛੇਤੀ। ਆਹ ਤਾਂ ਹਾਲਤ ਬਣੀ ਪਈ ਆ। ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ, ਇਹ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ, ਜੰਗਲਾਤ ਮਹਿਕਮੇ ਦੀ ਜ਼ਿੰਮੇਵਾਰੀ ਬਣਦੀ ਹੈ, ਤਕੜੇ ਹੋ ਕੇ ਇੱਕ ਮੁਹਿੰਮ ਬਣਾ ਕੇ ਇਸ ਤੰਦੂਏ ਨੂੰ ਫੜੋ, ਤਾਂ ਕਿ ਜੇ ਲੋਕਾਂ ਨੂੰ ਖਾ ਲਿਆ ਉਹਨੇ ਆ ਕੇ, ਕੋਈ ਪਹਿਲਾਂ ਗਾਂ ਖਾ ਗਿਆ, ਇੱਕ ਵੱਛੀ ਖਾ ਗਿਆ, ਅਖੀਰ ਨੂੰ ਕੋਈ ਨਾ ਕੋਈ ਬੰਦਾ ਵੀ ਖਾਊਗਾ ਹੀ।
ਜੰਗਲ ਜਾਨਵਰ ਜੰਗਲ ਜਾਨਵਰ ਬਹੁਤ ਆ ਜੀ।
ਫੇਰ ਕੀ ਹਾਲ ਬਣੂਗਾ? ਫੇਰ ਵੀ ਸਰਕਾਰ ਭੱਜੀ ਫਿਰੂਗੀ। ਸੋ ਇਸ ਕਰਕੇ ਤਕੜੇ ਹੋ ਕੇ ਇਹਨੂੰ ਜਲਦੀ ਤੋਂ ਜਲਦੀ ਇਹਨੂੰ ਫੜਿਆ ਜਾਵੇ, ਤਾਂ ਕਿ ਲੋਕ ਸਹੀ ਤਰੀਕੇ ਨਾਲ ਬਿਜਲੀ ਕਰ ਸਕਣ।
ਮੋਰ
ਤਕਰੀਬਨ 1 ਮਹੀਨੇ ਤੋਂ ਉੱਪਰ ਹੋ ਗਿਆ। ਪਿਛਲੀ 17 ਤਰੀਕ ਨੂੰ ਵੱਛੀ ਲੈ ਗਿਆ ਘਰੋਂ ਚੱਕ ਕੇ, ਮਾਰ ਕੇ, ਰੱਸਾ ਤੋੜ ਕੇ, ਇੰਨਾ ਜਾਨ ਆ ਉਹਦੇ ਚ ਕਿ ਰੱਸਾ ਕੀਲੇ ਦੇ ਨਾਲੋਂ ਤੋੜ ਕੇ ਲੈ ਕੇ ਗਿਆ। ਔਰ ਉਸ ਤੋਂ ਬਾਅਦ ਦੇ ਵਿੱਚ ਇੰਨੇ ਦਹਿਸ਼ਤ ਦੇ ਵਿੱਚ ਆ, ਪੂਰੀ ਰਾਤ ਅਸੀਂ ਪਹਿਰਾ ਦਿੰਦੇ ਆ, ਪੂਰੀ ਰਾਤ ਅਸੀਂ ਕੋਠਿਆਂ ਤੇ ਬੈਠ ਕੇ ਪਹਿਰਾ ਦੇਈਦਾ ਆ। ਔਰ ਨਿਆਣਿਆਂ ਨੂੰ ਅੰਦਰ ਅਸੀਂ ਕੁੰਡੇ ਲਾ ਕੇ ਕਮਰਿਆਂ ਦੇ ਅੰਦਰ ਇੰਨੀ ਗਰਮੀ ਦੇ ਵਿੱਚ ਉਹ ਅੰਦਰ ਨਿਆਣਿਆਂ ਨੂੰ ਰੱਖੀਦਾ ਕਿ ਬਾਹਰ ਕਿਸੇ ਟਾਈਮ ਵੀ ਕੋਈ ਵੀ ਖਤਰਾ ਵੱਧ ਸਕਦਾ। ਲੇਕਿਨ 4-5 ਦਿਨ ਪਹਿਲਾਂ ਇੱਕ ਮੇਰੇ ਨਾਲ ਹੀ ਮੇਰੇ ਤੋਂ ਥੋੜੀ ਦੂਰ ਗਾਂ ਮਾਰ ਕੇ ਖਾਧੀ ਹੈ। ਰਾਤੀ ਮੇਰੇ ਵਿਹੜੇ ਦੇ ਵਿੱਚ ਫੇਰ ਗਿਆ, ਉੱਥੇ ਕੁੱਤਾ ਫੜਿਆ ਉਹਨੇ। ਜਦੋਂ ਮੈਂ ਟਾਰਚ ਦੀ ਲਾਈਟ ਮਾਰੀ ਆ ਤਾਂ ਉਹ ਉੱਥੋਂ ਛੱਡ ਕੇ ਉਹਨੂੰ ਜੰਗਲ ਵਿੱਚ ਭੱਜ ਗਿਆ।
ਇਹਨਾਂ ਨੂੰ ਫੜਨਾ ਚਾਹੀਦਾ ਜੀ। ਸਾਰੇ ਪਿੰਡਾਂ 'ਚ ਘੁੰਮੀ ਜਾਂਦਾ ਜੀ ਇਹ, ਕਦੇ ਉਧਰਲੀ ਸੜਕ ਤੇ ਚਲੇ ਗਿਆ, ਕਦੇ ਉਧਰਲੀ ਸੜਕ ਤੇ ਚਲੇ ਗਿਆ। ਮਤਲਬ ਲੋਕ ਡਰੀ ਜਾਂਦੇ ਆ, ਕੋਈ ਕਿਸੇ ਨੂੰ ਕਹਿੰਦਾ, ਕੋਈ ਕਿਸੇ ਨੂੰ ਫੋਨ ਕਰਦਾ, ਕੋਈ ਕਿਸੇ ਨੂੰ ਫੋਨ ਕਰਦਾ। ਲੋਕ ਅੰਦਰ ਹੀ ਵੜਦੇ, ਬੱਚੇ ਸਕੂਲ ਨੂੰ ਨਹੀਂ ਜਾਂਦੇ ਹੈਗੇ। ਅਸੀਂ ਆਪ ਨਹੀਂ ਆਉਂਦੇ ਬਾਹਰ ਨੂੰ, ਰਾਤ ਨੂੰ ਮੋਟਰਾਂ ਦੀ ਲਾਈਟ ਰਾਤ ਦੀ ਕਦੇ ਆਉਂਦੀ ਆ, ਮੋਟਰ ਚਲਾਉਣ ਨਹੀਂ ਆਉਂਦੇ ਅਸੀਂ।
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।